ਆ ਜਿਹੜਾ 12 ਜੂਨ ਨੂੰ planecrash ਹੋਇਆ ਅਹਿਮਦਾਬਾਦ ਦੇ ਵਿੱਚ, ਤੇ ਉਹ ਕਈ ਗੱਲਾਂ ਆਪਣੇ ਨਾਲ ਲੈ ਕੇ ਚਲਾ ਗਿਆ, ਕਿਉਂਕਿ ਚੌਧਰੀ, ਮੈਂ ਜੋ ਹੁਣ ਨਿਊਜ਼ ਪੜ੍ਹ ਕੇ ਦਿਖਾਊਂਗਾ ਤੁਹਾਨੂੰ, ਇਹ ਨਿਊਜ਼ ਪਹਿਲਾਂ ਦੀ ਆਈ ਹੋਈ ਸੀ। ਇੱਕ ਚੌਧਰੀ ਗੋਗਰਾਜ ਨਹਿਰਾ, ਉਹਨੇ 1 ਦਸੰਬਰ 2024 ਨੂੰ, ਆ ਨੀਚੇ ਪੜ੍ਹ ਸਕਦੇ ਹੋ ਤੁਸੀਂ, ਉਹਨੇ ਕਿਹਾ ਸੀ ਕਿ ਗੁਜਰਾਤ ਦੇ ਕਿਸੇ ਵੱਡੇ ਸ਼ਹਿਰ 'ਚ 12 ਜੂਨ 2025 ਨੂੰ ਅਹਿਮਦਾਬਾਦ ਦੇ ਵਿੱਚ ਪਲੇਨ ਜਿਹੜਾ ਕ੍ਰੈਸ਼ ਹੋਊਗਾ। ਤੇ ਉਸ ਤੋਂ ਬਾਅਦ 'ਚ ਇੱਕ ਹੋਰ ਨਿਊਜ਼ ਆ ਦੇਖੋ, ਨੀਚੇ ਪੜ੍ਹੋ, ਇੱਕ ਗੋਪਾਲ ਸ਼ਾਸਤਰੀ ਵਿਆਸ, ਉਹਨੇ 7 ਜੂਨ ਤੋਂ ਬਾਅਦ ਦੀ ਗੱਲ ਦੱਸੀ ਹੈ ਕਿ ਭਾਰਤ ਵਰਗੇ ਕਈ ਵੱਡੇ ਦੇਸ਼ਾਂ ਦੇ ਵਿੱਚ ਪਲੇਨ ਜਿਹੜੇ ਕ੍ਰੈਸ਼ ਹੋਣਗੇ ਤੇ ਇਹਨਾਂ ਦੇ ਵਿੱਚ ਕੁਝ ਵੱਡੇ ਅਧਿਕਾਰੀ ਵੀ ਮਰ ਸਕਦੇ ਆ। ਤੇ ਆਪਾਂ ਨੂੰ ਪਤਾ ਕਿ ਇਸ planecrash ਦੇ ਵਿੱਚ ਗੁਜਰਾਤ ਦਾ ਜਿਹੜਾ ਪੂਰਵ ਪਹਿਲਾ ਸੀਐਮ ਸੀ, ਉਹਦੀ ਡੈਥ ਹੋ ਗਈ ਆ। ਤੇ ਇੱਕ ਹੋਰ ਸਭ ਤੋਂ ਵੱਡੀ ਗੱਲ ਕਿ ਉਹਦੀ ਸਕੂਟੀ ਦਾ ਨੰਬਰ ਵੀ 1206 ਸੀ, ਗੱਡੀ ਦਾ ਵੀ, ਤੇ ਮੋਬਾਈਲ ਨੰਬਰ ਨਾਲ ਵੀ 1206 ਜੁੜਦਾ ਸੀ, ਤੇ 12 ਤਰੀਕ 6ਵੇਂ ਮਹੀਨੇ ਦੇ ਵਿੱਚ ਹੀ ਉਹਦੀ ਮੌਤ ਹੋਈ। ਤੇ ਇੱਕ ਆਹ ਫੋਟੋ ਦੇਖ ਰਹੇ ਹੋ ਤੁਸੀਂ, ਇਹ ਫੋਟੋ ਪਲੇਨ ਜਦੋਂ ਕ੍ਰੈਸ਼ ਹੋਇਆ ਸੀ, ਇਦਾਂ ਦੀ ਕੁਝ ਫੋਟੋ ਦਿਖ ਰਹੀ ਸੀ ਆਪਾਂ ਨੂੰ, ਆਪਾਂ ਦੇਖੀ ਸਾਰਿਆਂ ਨੇ। ਤੇ ਇਹ ਇੱਕ ਹੋਰ ਚੀਜ਼ ਦੇਖੋ, ਇਸੇ ਦਿਨ ਹੀ 12 ਜੂਨ ਨੂੰ ਸਵੇਰੇ ਕਿਸੇ ਅਖਬਾਰ ਦੇ ਵਿੱਚ ਇਦਾਂ ਦੀ ਫੋਟੋ ਆਈ ਸੀ, ਏਅਰ ਇੰਡੀਆ ਹੀ ਉਹਦੇ ਉੱਤੇ ਲਿਖਿਆ ਹੋਇਆ ਸੀ। ਤੁਹਾਨੂੰ ਕੀ ਲੱਗਦਾ, ਇਹਦੇ ਪਿੱਛੇ ਕੋਈ ਸਾਜ਼ਿਸ਼ ਆ ਜਾਂ ਇਹ ਘਟਨਾ?